ਲੋ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਦੱਸ ਦੇ ਭਰਾ, ਚੰਗੇ ਦੁੱਧ ਵਾਲੀ ਆ, ਢਿੱਲਾ ਢੁੱਲਾ ਕਰਮਾਂ ਵਾਲੀ ਤੇ ਕਾਫੀ ਆ। ਲੋ ਜੀ, ਮੋੜ ਲੋ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਗਾਂ ਵਿਕਾਊ ਆ ਭਰਾ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲਵਾਂਗੇ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਵੀਰ ਜੀ ਆਪਣਾ?
ਨਾਮ ਸੋਹਣ ਸਿੰਘ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਆ। ਵੈੜ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਣਾ ਜੀ?
ਬੈੜ ਦੂਜੇ ਸੂਏ ਵੀਰੇ ਸੂਣਾ, ਘਰ ਦੀ ਹੋਈ ਆ।
ਹਾਂਜੀ।
ਪਹਿਲੇ ਸੂਏ ਸੂਈ ਸੀਗੀ।
ਹਾਂਜੀ।
ਬਸ ਬਾਈ ਤੇ ਇੱਕ ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ, ਇੱਕ ਵੱਧ ਦੇ ਦੂ ਇੱਕ ਅੱਧਾ ਲੀਟਰ।
ਹਾਂ, ਠੀਕ ਆ।
ਹਾਂਜੀ, ਬਸ ਇਹ ਹੈ ਬਸ ਚੌਵੀ ਪੱਚੀ ਕਿਲੋ ਦੀ ਆਸ ਹੈ ਕਿ ਅੱਗੇ ਅੱਗੇ ਲਿੱਸੀ ਹੁਣ ਭਾਰੀ ਹੋ ਗਈ ਹੁਣ ਤਾਂ, ਛੋਟੀ ਜਿਹੀ ਸੀ ਅੱਗੇ ਤਾਂ ਭੈਣੀ।
ਤੇ ਠੀਕ ਆ। ਸੂਆ ਦੂਜਾ ਸੂਆ, ਦੂਜੇ ਸੂਏ ਸੂਣਾ।
ਸੂਆ ਦੂਜਾ ਹੀ ਆ, ਦੂਜੇ ਸੂਏ ਸੂਣਾ ਹੁਣ ਇਹਨੇ। ਹਾਂਜੀ, ਬਾਰਾਂ ਬਾਰਾਂ ਤਰੀਕ ਨੂੰ ਦਿਨ ਪੂਰੇ ਇਹਦੇ,
ਦਿਨ ਕਿੰਨੇ ਬਾਕੀ ਵੀਰੇ? ਹਾਂ, ਬਾਰਾਂ ਨੂੰ। ਅੱਜ ਤੇਈ ਹੋ ਗਈ, ਚੌਵੀ
ਮੈਨੂੰ ਨਹੀਂ ਪਤਾ ਤਰੀਕ ਦਾ ਕਿੰਨੀ, ਪੱਚੀ ਹੋ ਗਈ ਹੁਣ।
ਚੌਵੀ ਪੱਚੀ ਤਰੀਕ ਹੋ ਗਈ, ਬਾਰਾਂ ਦਸ ਬਾਰਾਂ ਦਿਨ ਪਏ ਆ ਇਹਦਾ ਮਤਲਬ।
ਹਾਂਜੀ, ਬਾਰਾਂ ਤਰੀਕ ਨੂੰ ਦਿਨ ਪੂਰੇ ਹੈਗੇ, ਉੱਤੇ ਵੀ ਲੈ ਜਾਣੇ ਪੰਜ ਚਾਰ ਦਿਨ ਇਹਨੇ, ਅੱਗੇ ਵੀ ਲੈ ਗਈ ਸੀਗੀ ਛੇ ਸੱਤ ਦਿਨ ਉੱਤੇ।
ਠੀਕ ਆ, ਠੀਕ ਆ ਜੀ, ਠੀਕ ਆ। ਤੋਰ ਦੋ ਭਰਾ। ਲੋ ਭਰਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ।
ਖੋਲਣੀ ਆ
ਹਾਂਜੀ ਹਾਂਜੀ, ਤੋਰ ਦੋ, ਮਾੜਾ ਗੇੜਾ ਦਵਾਉਣਾ ਪਊ ਪਿਆਰ ਦੇ ਨਾਲ। ਲੋ ਜੀ, ਢਿੱਲਾ ਢੁੱਲਾ ਕਰਨ ਵਾਲੇ ਕਾਫੀ ਆ। ਠੀਕ ਹੈ ਜੀ। ਕੱਦ ਵੱਡ ਸੋਹਣਾ ਸੁੱਖ ਨਾਲ। ਲਓ ਜੀ, ਲਓ ਜੀ,
ਤੋਰ ਨੂੰ ਤਾਂ ਮੈਂ ਹੀ ਬੰਨੀ ਹੁਣ ਇੱਥੇ ਆਪ ਹੀ ਕਰਦੇ ਸਾਰਾ ਕੁਛ ਹੀ।
ਤੋਰਾ ਚੈੱਕ ਕਰ ਸਕਦਾ ਕਰਮ। ਲੰਮੀ ਤੋਰ ਦੇ ਭਰਾ ਮਾੜੀ। ਲੋ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਦੱਸ ਦੇ ਭਰਾ, ਚੰਗੇ ਦੁੱਧ ਵਾਲੀ ਆ, ਢਿੱਲਾ ਢੁੱਲਾ ਕਰਮਾਂ ਵਾਲੀ ਤੇ ਕਾਫੀ ਆ। ਲੋ ਜੀ, ਮੋੜ ਲੋ ਜੀ। ਲੋ ਜੀ,
ਆ ਜਾ ਆ ਜਾ ਇੱਧਰ ਆ ਇੱਧਰ। ਰਾਤ ਨੂੰ ਕੱਚੇ ਥਾਂ ਚ ਹੁੰਦੀਆਂ ਤਾਂ ਕਰਦੀ ਐ ਇਹਨੂੰ, ਐਵੇਂ ਨੂੰ ਉੱਥੇ ਬੰਨ੍ਹਦੇ ਹੋਣੀ।
ਸਹੀ ਗੱਲ ਹੈ, ਸਹੀ ਗੱਲ ਹੈ। ਲੋ ਜੀ, ਸਾਈਡਾਂ ਚੈੱਕ ਕਰ, ਚੰਗੀ ਪਲੀ ਪਲੋਸੀ ਭਰਾ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ ਸੋਹਣਾ। ਲੋ ਜੀ, ਲੋ ਜੀ, ਪਿੱਛੋਂ ਸਾਈਡ ਫਿਰ ਦੇਖ ਲਓ, ਸਾਈਡਾਂ ਵੀ ਚੈੱਕ ਕਰਵਾ ਲਿਆ। ਲਓ ਜੀ, ਸਾਈਡ ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਹਾਂਜੀ ਬਾਈ ਜੀ, ਰੇਟ ਇਹਦਾ ਜਾਇਜ਼ ਆ?
ਵੀਰੇ ਪਚਾਨਵੇਂ ਹਜ਼ਾਰ ਕ ਲੈਣ ਦੇਣੀ ਕਰਨਾ।
ਠੀਕ ਆ, ਪਚਾਨਵੇਂ ਹਜ਼ਾਰ।
ਹਾਂ, ਬੈੜ ਸੋਹਣੀ ਹੈ, ਭਾਰੀ ਬਹੁਤ ਹੋਈ ਵੀ ਇੱਕ ਤਾਂ।
ਠੀਕ ਹੈ ਜੀ। ਲੋ ਭਰਾ, ਪਚਾਨਵੇਂ ਹਜ਼ਾਰ ਬਾਈ ਕਹਿੰਦਾ ਰੇਟ ਆ, ਮਾਣ ਤਾਨ ਹੋ ਜੂ ਬਾਈ?
ਹਾਂਜੀ, ਕੋਈ ਨਹੀਂ ਕਰ ਦਾਂਗੇ ਜਾਇਜ਼ ਬੰਦਾ ਹੋਇਆ ਕੋਈ।
ਠੀਕ ਹੈ ਜੀ, ਬਾਈ ਕਹਿੰਦਾ ਕਰ ਦਾਂਗੇ ਮਾਣ ਤਾਨ। ਫੇਸ ਕੁਆਲਿਟੀ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.